ਹਾਂਜੀ, ਕੀ ਹਾਲ ਚਾਲ ਦੋਸਤੋ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਸ ਚੈਨਲ ਤੇ ਅਸੀਂ ਵੱਖ-ਵੱਖ ਵੀਡੀਓ ਦੇ ਹਾਸੇ ਵਾਲੇ ਕਮੈਂਟ ਲੱਭ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਉਸੇ ਤਰ੍ਹਾਂ ਹੀ ਅਸੀਂ ਅੱਜ ਸੋਨੂ ਸੀਤੋ ਵਾਲੇ ਦੇ ਕਮੈਂਟ ਲੈ ਕੇ ਆਏ ਹਾਂ। ਕੁਝ ਇਸ ਤਰ੍ਹਾਂ ਦੇ ਕਮੈਂਟ ਜੋ ਪੜ੍ਹ ਕੇ ਤੁਹਾਡੇ ਹੱਸ-ਹੱਸ ਕੇ ਢਿੱਡੀ ਪੀੜਾਂ ਪੈਣ ਦੀ ਸੰਭਾਵਨਾ ਵੀ ਬਣ ਸਕਦੀ ਹੈ। ਪਹਿਲਾਂ ਦੇਖਦੇ ਹਾਂ ਸੋਨੂ ਦਾ ਇਹ ਇੱਕ ਛੋਟਾ ਜਿਹਾ ਕਲਿੱਪ, ਫਿਰ ਪੜ੍ਹਦੇ ਹਾਂ ਇਸ ਦੇ ਫੰਨੀ ਕਮੈਂਟ।
ਕੀ ਨਹੀਂ ਕੀਤੀ, ਹਿਸਾਬ ਲਾ ਲਾ। ਠੀਕ ਆ ਨਾ ਮੋਨਿਕਾ? ਹਲੇ ਤਾਂ ਹੀ ਬੁੱਚਾ, ਜੋ ਮਰਜ਼ੀ ਹੋ ਜਾਵੇ।
ਕੀ ਕਰਨ ਲੱਗੇ ਹੋ? ਬਾਹਾਂ ਤੇ ਬਲੇਡ ਮਾਰ ਲਿਆ ਬਾਈ ਨੇ। ਇੰਨਾ ਪਿਆਰ ਕਰਦਾ ਮੋਨਿਕਾ ਨੂੰ?
ਕੁਛ ਨਾ ਕੁਛ ਵੀ।
ਤੇ ਹੁਣ ਮੋਨਿਕਾ ਜੇ ਨਾ ਆਈ ਕੀ ਕਰੇਗਾ?
ਜੋ ਮਰਜ਼ੀ ਆ, ਦਰਿਆ ਦੀ ਦੇ ਹੈ।
ਦਰਿਆਵਾਂ 'ਚ ਛਾਲ ਨਹੀਂ ਮਾਰਨੀ ਸੋਨੂ, ਤੇਰੇ ਬਿਨਾਂ ਜੱਗ ਸੁੰਨਾ ਹੋ ਜਾਣਾ ਵਾ।
ਕੋਈ ਗੱਲ ਨਹੀਂ, ਹੋ ਲੈਂਦੇ ਸੁਣਨਾ।
ਸੋਨੂ, ਕੁੜੀਆਂ ਬਹੁਤ ਮਿਲ ਜਾਣੀਆਂ ਤੈਨੂੰ।
ਸੁਣਨਾ ਹੁੰਦੇ, ਕੋਈ ਗੱਲ ਨਹੀਂ।
ਹੋਰ ਕੁੜੀਆਂ ਥੋੜੀਆਂ ਵਾ ਪੰਜਾਬ 'ਚ।
ਲਓ ਜੀ, ਪਹਿਲੇ ਕਮੈਂਟ 'ਤੇ ਮੋਨਿਕਾ ਆ ਗਈ ਹੈ, ਯਾਰ ਮੇਰੇ ਹੱਥ ਵਸ ਨਹੀਂ ਸੀ ਸੋਨੂ, ਸੌਰੀ। ਤੁਹਾਡੇ ਹੈ ਨਹੀਂ ਕੁਝ ਵੀ ਹੱਥ ਵਸ, ਸੋਨੂ ਨੇ ਲੈਣੀ ਆਪਣੀ ਨਸ ਵੱਢ। ਯਾਰ ਮੋਨਿਕਾ ਤੂੰ ਪਾਗਲ ਆ, ਇੰਨੇ ਘੈਂਟ ਮੁੰਡੇ ਨਾਲ ਏਦਾਂ ਕਰਦੀ ਆ? ਹਾ ਹਾ, ਮੁੰਡਾ ਮਾਰ ਦੇਣਾ ਤੂੰ। ਇਸ ਤੋਂ ਅੱਗੇ ਤੁਹਾਡੇ ਤੇ ਪਰਚਾ ਹੋ ਜਾਣਾ। ਇਸ ਤੋਂ ਅੱਗੇ डॉक्टर मोनिका सिंह, मैंने तो पहले ही बोला था मेरे घर वाले नहीं मानेंगे, मेरे घर वालों को सरकारी नौकरी वाला चाहिए।
बहुत तेज हो रहा है, बहुत तेज हो रहा है।
ਆ ਇਸ ਦਾ ਰਿਪਲਾਈ ਅੱਗੇ, ਇਹ ਵੀ ਲੱਗਣ ਵਾਲਾ ਹੀ ਆ ਨੌਕਰੀ। ਬਲੇਡ ਮਾਰ ਕੇ ਮਾਮਾ ਕੱਪੜਿਆਂ ਵਾਲੀ ਦੁਕਾਨ ਤੇ ਆ ਗਿਆ, ਡਾਕਟਰ ਕੋਲ ਜਾ ਪਹਿਲਾਂ। ਸੋਨੂ ਦੇਖ ਲਾ, ਇੱਥੇ ਕਿੰਨੀਆਂ ਮੋਨਿਕਾ ਆ ਗਈਆਂ, ਤੂੰ ਤਾਂ ਇੱਕ ਦੀ ਗੱਲ ਕੀਤੀ ਸੀ। ਇਸ ਤੋਂ ਅੱਗੇ ਹੈ ਜੀ, ਪੰਪ ਦੇਣ ਵਾਲੇ ਨਾਲ ਹੀ ਹੁੰਦੇ ਨੇ ਅੱਜ ਕੱਲ੍ਹ। ਕੀੜੇ ਪੈਣਗੇ, ਮਰੇਂਗੀ ਸੱਪ ਲੜ ਕੇ, ਸੋਨੂ ਨੂੰ ਧੋਖਾ ਦੇਣ ਵਾਲੀਏ। ਮੋਨਿਕਾ ਤੂੰ ਉਸਤਾਦ ਨਾਲ ਚੰਗੀ ਨਹੀਂ ਕੀਤੀ। ਸੋਨੂ ਓਏ ਨਾ ਮਰੀ, ਮੋਨਿਕਾ ਲੱਭ ਗਈ ਆ, ਕਹਿੰਦੀ ਕੋਈ ਨਾ ਮੈਂ ਤੈਨੂੰ ਆਪ ਸੁੱਟ ਆਊਂ ਕਿਸੇ ਪਹਾੜੀ ਤੋਂ, ਜਿੱਥੋਂ ਤੂੰ ਵਾਪਸ ਨਾ ਆਵੇ। ਜੇ ਸੋਨੂ ਬਾਈ ਤੈਨੂੰ ਕੁਝ ਹੋ ਗਿਆ, ਅਸੀਂ ਜਿਉਂਦੇ ਜੀ ਮਰ ਜਾਣਾ। ਅੱਗੇ ਹੈ ਜੀ, ਮੋਨਿਕਾ ਭੁੱਲ ਗਈ, ਹੁਣ ਉਸਤਾਦ ਜੀ ਸਲਫਾਸ ਖਾਣ ਲੱਗੇ ਨੇ। ਮੋਨਿਕਾ ਇਹ ਤਾਂ ਨਾਸਾ ਵਾਲਿਆਂ ਤੋਂ ਵੀ ਤਿਆਰ ਨਹੀਂ ਹੋਣਾ, ਤੂੰ ਨਾ ਛੱਡ ਕੇ ਜਾਵੀਂ। ਗੱਲ ਤਾਂ ਸਹੀ ਹੈ ਯਾਰ, ਸੋਨੂ ਕਿੱਥੋਂ ਤਿਆਰ ਕਰ ਲੈਣਗੇ ਨਾਸਾ ਵਾਲੇ।
ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। Thank you ਜੀ।